ਕੀਤੀ ਮੁਹੱਬਤ ਤੇ ਰੋਗ ਅਵੱਲਾ ਲਾ ਲਿਆ। ਉਹਨੂੰ ਚੇਤੇ ਰੱਖਣ ਲਈ ਅਸੀਂ ਆਪਣਾ ਆਪ ਗਵਾ ਲਿਆ। ਉਹਦਾ ਮਹਿਲ ਸੀ ਝੂਠੇ ਸ਼ੀਸ਼ਿਆਂ ਦਾ, ਅਸੀਂ ਆਪਣਾ ਕੱਚਾ ਢਾਰਾ ਢਾਹ ਲਿਆ। ਉਹ ਵੇਂਹਦੀ ਸੀ ਅਸਮਾਨਾਂ ਨੂੰ, ਅਸੀਂ ਰੱਬ ਵੀ ਦਿਲੋਂ ਭੁਲਾ ਲਿਆ। ਉਹ ਢਲਦੇ ਸੂਰਜ ਬਦਲ ਗਈ, ਖੌਰੇ ਕਿਹੜਾ ਰੁਤਬਾ ਪਾ ਲਿਆ। ਮੈਂ ਭੁੱਲਿਆ ਆਪਣੇ ਆਪ ਨੂੰ, ਉਹਨੇ ਕਿਹੜਾ ਪੀਰ ਧਿਆ ਲਿਆ। ਲਹੂ ਰੁਕੀਆਂ ਮੇਰੀਆਂ ਨਬਜ਼ਾਂ ਦਾ, ਉਹਨੇ ਬਾਹਾਂ ਵਿੱਚ ਚੂੜਾ ਪਾ ਲਿਆ। ਚਿੱਟਾ ਕਫ਼ਨ ਮੇਰੀ ਅਰਥੀ ਤੇ, ਉਹਨੇ ਸਿਰ ਤੇ ਬਾਗ ਸਜਾ ਲਿਆ। ਲਾਂਬੂ ਲੱਗਿਆ ਮੇਰੀਆਂ ਸੱਧਰਾਂ ਦਾ, ਉਹਨੇ ਨੱਚ ਕੇ ਯਾਰ ਮਨਾ ਲਿਆ। ਮੈਂ ਕੈਦ ਹੋਇਆ ਤਸਵੀਰਾਂ 'ਚ, ਉਹਨੇ ਰੁਤਬਾ ਉੱਚਾ ਪਾ ਲਿਆ। ਸਿੱਧੂਆ, ਛੱਡ ਵਫ਼ਾ ਦੀ ਆਸ ਇੱਥੇ, ਉਹਨੇ ਘਰ ਵੀ ਨਵਾਂ ਵਸਾ ਲਿਆ। ਮੇਰੀ ਮੌਤ ਤੇ ਰੋਏ ਮੇਰੇ ਚਾਰ ਆਪਣੇ, ਉਹਨੇ ਲਾਮ ਲਸ਼ਕਰ ਪਿੱਛੇ ਲਾ ਲਿਆ। ਜਿਹੜੀ ਅੱਖਾਂ 'ਚ ਵੇਂਹਦਾ ਸੀ ਖੁਦਾ ਨੂੰ, ਉਹਨਾਂ ਅੱਖਾਂ 'ਚ ਸੁਰਮਾ ਵੀ ਕਿਸੇ ਹੋਰ ਦੇ ਨਾਮ ਦਾ ਪਾ ਲਿਆ।